ਤਸਵੀਰਾਂ ਸ਼੍ਰੀ amritsar ਸਾਹਿਬ ਦੀਆਂ ਨੇ, ਜਿੱਥੇ dal khalsa ਦੇ ਵੱਲੋਂ ਆਪਣਾ ਮੈਮੋਰੈਂਡਮ ਜਥੇਦਾਰ sri akal takhat sahib ਦੇ ਦਫ਼ਤਰ ਦੇ ਬਾਹਰ ਚਿਪਕਾਇਆ ਜਾ ਰਿਹਾ ਹੈ। dal khalsa ਦਾ ਵਫਦ ਮੈਮੋਰੈਂਡਮ ਦੇਣ ਦੇ ਲਈ ਜਥੇਦਾਰ sri akal takhat sahib ਦੇ ਦਫ਼ਤਰ ਪਹੁੰਚਿਆ ਸੀ, ਜਿੱਥੇ ਜਥੇਦਾਰ ਸਾਹਿਬ ਉੱਥੇ ਮੌਜੂਦ ਨਹੀਂ ਸੀ ਤੇ ਨਾ ਹੀ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਕੋਈ ਸੇਵਾਦਾਰ ਉੱਥੇ ਮੌਜੂਦ ਸੀ ਜੋ ਕਿ ਇਹਨਾਂ ਦਾ ਮੈਮੋਰੈਂਡਮ ਲੈ ਸਕੇ। dal khalsa ਦਾ ਇਹ ਵਫਦ ਜਥੇਦਾਰ ਸਾਹਿਬ ਦੇ ਘਰ ਵੀ ਗਿਆ, ਪਰ ਉੱਥੇ ਵੀ ਕੋਈ ਨਹੀਂ ਮਿਲਿਆ, ਤਾਂ dal khalsa ਦੇ ਵੱਲੋਂ ਇਹ ਮੈਮੋਰੈਂਡਮ ਦਫ਼ਤਰ ਦੇ ਬਾਹਰ ਹੀ ਚਿਪਕਾ ਦਿੱਤਾ ਗਿਆ ਹੈ।
ਹਿਰਦੇ ਵਲੂੰਧਰੇ ਜਾ ਰਹੇ ਨੇ। ਚੀਜ਼ ਦੀ ਗਹਿਰਾਈ ਨੂੰ ਸਮਝੀਏ ਅਸੀਂ। ਭਾਈ Narain Singh Chaura ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ। ਸੱਤਰ ਸਾਲ ਦੀ ਉਹਦੀ ਉਮਰ ਹੈ, ਵੱਡੀ ਤਨਖਾਹ ਨਹੀਂ ਲਾਈ ਗਈ। ਸੋ ਕਿਸ ਤਰੀਕੇ ਦੀ ਇਹ ਸੇਵਾ ਆ, ਇਹ ਕਿਸ ਤਰੀਕੇ ਦੀ ਤਨਖਾਹ ਆ, ਇਹਦੇ ਬਾਰੇ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ। ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ, ਚਲੋ ਇੱਕ ਵਾਰੀ ਲੱਗਾ ਸੀ ਵੀ ਅਕਾਲੀ ਦਲ ਨੇ ਘੱਟੋ ਘੱਟ ਖਲੋ ਕੇ ਮੰਨ ਤੇ ਲਿਆ, ਪਰ ਉਹਦੇ ਬਾਵਜੂਦ ਫੇਰ ਵੇਖੋ ਵੀ ਇਹ ਜਿਹੜੇ ਲੋਕ ਜਿਹੜੇ ਜਸਪ੍ਰੀਤ ਰਾਣੇ ਵਰਗੇ ਆ, ਇਹ ਉਦਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਹੁਣ ਦੇ ਲਈ, ਦੁਸ਼ਮਣ ਨੂੰ ਹੱਥ ਪਾਉਣ ਦੇ ਲਈ, ਜਿੱਦਣ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੁਲਦੇ ਫਿਰਦੇ, ਤੇ ਜਿੱਦਣ sukhbir badal ਸਾਹਿਬ ਹੁਣੀ ਬਰਛਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ, ਤੇ ਉਧਰ ਕਿਸੇ ਨੇ ਉਂਗਲ ਚੁੱਕ ਦਈਏ ਤੇ ਇਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਸੋ ਅੱਜ ਅਸੀਂ ਅਕਾਲ ਦੀ ਮੰਗ, ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਆ ਕਿ ਉਹ ਇਸ ਦਾ ਨੋਟਿਸ ਲੈਣ। ਜੇ ਕੋਈ ਹੋਰ ਹੁੰਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ। ਬੇਸ਼ਰਮੀ ਇਹ ਆ ਕਿ ਉਹ ਅਕਾਲੀ ਦਲ ਦੇ ਬੰਦੇ ਵੱਲੋਂ ਲਾਈ ਗਈ। ਸਕੱਤਰੇਤ ਤੇ ਆਏ ਆ, ਸਕੱਤਰੇਤ ਨੂੰ ਤਾਲਾ ਆ। ਅੱਜ ਸ਼੍ਰੋਮਣੀ ਕਮੇਟੀ ਦਾ ਵਫਦ ਸਿੰਘ ਸਾਹਿਬ ਨੂੰ ਮਿਲ ਕੇ ਚਲਾ ਗਿਆ। ਮੈਂ ਉਹਨਾਂ ਦੀ ਮਜਬੂਰੀ ਸਮਝਦਾ, ਉਹਨਾਂ ਕਿਤੇ ਹੋਰ ਜਾਣਾ ਹੋਏਗਾ। ਬਾਅਦ ਵਿੱਚ ਉਹਨਾਂ ਦੇ ਪੀਏ ਸਾਹਿਬ ਨਾਲ ਗੱਲ ਹੋਈ, ਉਹਨਾਂ ਕਿਹਾ ਜੀ ਸਿੰਘ ਸਾਹਿਬ ਬਾਬਾ ਬੁੱਢਾ ਜੀ ਦੇ ਚਲੇ ਗਏ ਨੇ ਪਾਠ ਰਖਾਉਣਾ। It's okay, ਤੁਹਾਨੂੰ ਕੰਮ ਆ, ਜਾਣਾ ਚਾਹੀਦਾ ਆ। ਮੈਂ ਸਿੰਘ ਸਾਹਿਬ ਤੇ ਸਵਾਲ ਨਹੀਂ ਚੁੱਕਦਾ। ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਸਵਾਲ ਆ। ਅਸੀਂ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਤੋਂ ਸਾਡੇ ਸਾਰੇ ਰਾਜਸੀ ਮਸਲੇ ਹੱਲ ਹੋਣੇ ਚਾਹੀਦੇ ਆ, ਔਰ ਏਡੀ ਅਸੀਂ ਖੋਖਲੀ ਇੱਥੇ ਦੀ ਐਡਮਿਨਿਸਟ੍ਰੇਸ਼ਨ ਬਣਾਤੀ ਵੀ ਜੇ ਸਿੰਘ ਸਾਹਿਬ ਨਹੀਂ ਹੈਗੇ ਤੇ ਕੋਈ ਸੈਕਿੰਡ ਇਨ ਕਮਾਂਡ ਨਹੀਂ ਉਹਨਾਂ ਦੇ ਬਿਹਾਫ ਤੇ ਆਏ ਹੋਏ ਬੰਦਿਆਂ ਦੇ ਨਾਲ ਗੱਲ ਕਰਨ ਦੇ ਲਈ। ਜੇ ਸਕੱਤਰੇਤ ਤੇ ਛੁੱਟੀ ਆ, ਕੋਈ ਇੱਥੇ ਬਾਹਰ ਸੇਵਾਦਾਰ ਨਹੀਂ ਜਿਹੜਾ ਆਏ ਗਏ ਬੰਦੇ ਨੂੰ ਦੱਸ ਸਕੇ ਕਿ ਭਾਈ ਅੱਜ ਕਤਰੇ ਤੇ ਸਕੱਤਰੇਤ ਤੇ ਇਸ ਗੱਲ ਦੀ ਛੁੱਟੀ ਆ। ਜਿਹੜੇ ਵਿਚਾਰੇ ਇੱਥੇ ਸੇਵਾਦਾਰ ਖਲੋਤੇ, ਉਹ ਸਾਡੇ ਵਰਗੇ ਨੌਜਵਾਨ ਹੀ ਨੇ। ਉਹਨਾਂ ਨੂੰ ਪੁੱਛੀਦਾ, ਵਿਚਾਰੇ ਕਹਿੰਦੇ ਜੀ ਪਤਾ ਨਹੀਂ ਜੀ ਅੱਜ ਕਾਹਦੇ ਲਈ ਬੰਦ ਹੈ, ਸ਼ਾਇਦ ਅੱਜ ਛੁੱਟੀ ਹੋਵੇ। ਕੀ ਮਜ਼ਾਕ ਚੱਲਦਾ ਪਿਆ ਅਕਾਲ ਤਖਤ ਸਾਹਿਬ ਦਾ? ਅੰਦਰ ਗੁੱਸਾ, ਨਿਰਾਸ਼ਤਾ ਫੁੱਟਦੀ ਹੈ ਸਾਡੇ ਕਿ ਪੰਥ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਹੈ। ਸੋ ਜਿਹੜਾ ਸੁਨੇਹਾ ਅਸੀਂ ਲੈ ਕੇ ਆਏ ਸੀ ਅਕਾਲ ਤਖਤ ਸਾਹਿਬ ਦੇ ਉੱਤੇ ਕਿ ਇਸ ਪੱਗ ਦਾ ਨੋਟਿਸ ਲਿਆ ਜਾਵੇ, ਇਹੋ ਜਿਹੇ ਬੰਦਿਆਂ ਨੂੰ ਅਕਾਲੀ ਦਲ ਦੇ ਵਿੱਚ ਤੇ ਕੀ ਜਿਨ੍ਹਾਂ ਨੇ ਜਾਣ ਕੇ ਲਾਈ ਹੋਵੇ, ਮੈਂ ਕਹਿ ਰਿਹਾ ਲੜਾਈ ਝਗੜੇ 'ਚ ਨਹੀਂ, ਇਹੋ ਜਿਹੇ ਬੰਦਿਆਂ ਨੂੰ ਤੇ ਪੰਥ 'ਚ ਰਹਿਣ ਦਾ ਕੋਈ ਹੱਕ ਨਹੀਂ। ਪਰ ਠੀਕ ਆ, ਹੁਣ ਇੱਥੇ ਕੋਈ ਹੈ ਹੀ ਨਹੀਂ ਆ, ਐਡਮਿਨਿਸਟ੍ਰੇਸ਼ਨ ਹੀ ਇੰਨਾ ਖੋਖਲਾ ਹੋ ਚੁੱਕਿਆ ਆ। ਅਖੀਰਨ ਮਜਬੂਰਨ ਸਾਨੂੰ ਆਪਣਾ ਸੁਨੇਹਾ ਸਕੱਤਰੇਤ ਦੇ ਉੱਤੇ ਚਿਪਕਾਉਣਾ ਪਿਆ। ਕੋਈ ਜ਼ਿੰਮੇਵਾਰ ਬੰਦਾ ਸੁਨੇਹਾ ਲੈਣ ਲਈ ਨਹੀਂ ਹੈਗਾ, ਕੋਈ ਇੱਕ ਦੂਸਰੇ ਦੇ ਥਾਂ ਦੇ ਉੱਤੇ ਖਲੋਣ ਲਈ ਤਿਆਰ ਨਹੀਂ ਹੈਗਾ। ਸੋ ਇਸ ਰੰਜ ਦੇ ਵਿੱਚ, ਇਸ ਰੋਸ ਦੇ ਵਿੱਚ ਅਸੀਂ ਆਪਣਾ ਸੁਨੇਹਾ ਅੱਜ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਤੇ ਲਾਇਆ ਆ। ਔਰ ਤੁਸੀਂ ਕਮਾਲ ਵੇਖਿਆ ਜੇ, ਇਹ ਮੈਂ ਬੋਲ ਕੇ ਚੱਲਿਆ, ਜੇ ਤੁਸੀਂ ਕਮਾਲ ਵੇਖਿਓ, ਹੋ ਸਕਦਾ ਮੈਂ ਗਲਤ ਹੋਵਾਂ ਪਰ ਨੱਬੇ ਪ੍ਰਤੀਸ਼ਤ ਮੈਂ ਸਹੀ ਹੋਵਾਂਗਾ। ਇਹ ਸੁਨੇਹਾ ਇੱਕ ਘੰਟੇ ਦੇ ਵਿੱਚ ਵਿੱਚ ਇੱਥੋਂ ਲੱਥੇਗਾ। ਉਦੋਂ ਝੱਟ ਸਕੱਤਰੇਤ ਤੇ ਬੰਦੇ ਪਹੁੰਚਣਗੇ, ਉਦੋਂ ਝੱਟ ਪਤਾ ਲੱਗੇਗਾ ਵੀ ਨਹੀਂ ਜੀ ਇੱਥੇ ਨਹੀਂ ਲੱਗਣਾ ਚਾਹੀਦਾ, ਲਾਹ ਦਿਓ। ਹੋ ਸਕਦਾ ਮੈਂ ਗਲਤ ਸਾਬਤ ਹੋਵਾਂ ਤੇ ਲੱਗਾ ਵੀ ਰਹਿ ਜੇ, ਤੇ ਕੱਲ੍ਹ ਸਵੇਰ ਨੂੰ ਆ ਕੇ ਕੋਈ ਖੋਲ੍ਹੇ ਤੇ ਉਮੀਦ ਕਰਦੇ ਆ ਕਿ ਇਹ ਸੁਨੇਹਾ ਪੜ੍ਹ ਕੇ ਤੇ ਸਿੰਘ ਸਾਹਿਬਾਨਾਂ ਤੱਕ ਪਹੁੰਚਾ ਦੇਣਾ। ਸੋ ਇਹ ਇੱਕ ਰੰਜ ਅਸੀਂ ਲੈ ਕੇ ਇੱਥੇ ਪਹੁੰਚੇ ਸੀ।
ਕੋਈ ਮੇਲ ਵੀ ਕਰੋਗੇ ਜੀ ਤੁਸੀਂ, ਕੋਈ ਟੈਕਨੀਕਲ ਮੇਲ ਵਗੈਰਾ ਕੋਈ ਸਕੱਤਰੇਤ ਉੱਤੇ?
ਅੱਛਾ, ਅੱਜ ਅੱਜ ਆਏ ਸੀ ਮੰਗ ਪੱਤਰ ਦੇਣ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਮਲਾ ਹੋਇਆ ਅ, Narain Singh Chaura ਵੱਲੋਂ ਕੀਤਾ ਗਿਆ, ਇਹ ਚੁਰਾਸੀ ਦੀ ਯਾਦ ਦਿਲਾਤੀ ਹੈ, ਚੁਰਾਸੀ ਤੋਂ ਬਾਅਦ ਦੂਜਾ ਹਮਲਾ ਹੈ।
ਕਿੰਨੇ ਕਹਿ
ਐਸਜੀਪੀਸੀ ਵੱਲੋਂ ਸਵੇਰੇ ਮੰਗ ਪੱਤਰ ਦਿੱਤਾ।
ਕਮਾਲ ਦੀ ਗੱਲ ਹੈ ਇਸ ਹਿਸਾਬ ਦੇ ਨਾਲ ਤੇ ਮਤਲਬ ਇਹ ਜਸਟੀਫਿਕੇਸ਼ਨ ਤੇ ਬੜੀ ਖਤਰਨਾਕ ਹੈ। ਚੁਰਾਸੀ ਦੇ ਵਿੱਚ ਭਾਰਤੀ ਫੌਜਾਂ ਚੜ੍ਹ ਕੇ ਆਈਆਂ ਸੀ ਸਾਡੇ ਉੱਤੇ ਤੇ ਸਾਡੇ ਅੰਦਰ ਬੈਠੇ ਹੱਕ ਮੰਗਦੇ ਯੋਧਿਆਂ ਦੇ ਉੱਤੇ ਗੋਲੀਆਂ ਚੱਲੀਆਂ ਸੀ। ਇੱਥੇ ਬੇਅਦਬੀ ਕਰਵਾਉਣ ਵਾਲਿਆਂ ਦੇ ਉੱਤੇ ਚੱਲੀਆਂ ਨੇ। ਚੁਰਾਸੀ ਦਾ ਇਹਦੇ ਨਾਲ ਕੀ ਤਾਲੁਕਾਤ ਹੈ? ਜ਼ਮੀਨ ਅਸਮਾਨ ਦਾ ਫਰਕ ਹੈ। ਇੱਥੇ ਉਹਨਾਂ ਦੇ ਉੱਤੇ ਗੋਲੀ ਚੱਲੀ ਹੈ ਜਿਹੜੇ ਖੁਦ ਖਲੋ ਕੇ ਮੰਨੇ ਨੇ ਵੀ ਭਾਈ ਅਸੀਂ ਸਾਡੇ ਕੋਲੋਂ ਉੱਥੇ ਗੁਨਾਹ ਹੋਏ ਨੇ, ਤੇ ਉਹਨਾਂ ਦੇ ਉੱਤੇ ਚੱਲੀ ਗੋਲੀ ਨੂੰ ਤੁਸੀਂ ਚੁਰਾਸੀ ਦੇ ਨਾਲ ਜੋੜ ਰਹੇ।
Narain Singh Chaura ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਜੀ ਉਹਨਾਂ ਨੇ।
ਹਾਂਜੀ,
ਨਵੇਕਲੇ ਪੰਥ ਸਿਰਜ ਲੈਣ ਫਿਰ ਆਪਣੇ ਵੱਖਰੇ, ਨਰੈਣ ਸਿੰਘ ਚੌੜੇ ਦੇ ਮਗਰ ਤੇ ਪੰਥ ਖਲੋਏਗਾ।
ਨਹੀਂ ਪਰ ਇਹ ਕਾਰਨ ਕੀ ਹੈ ਇਸ ਤਰ੍ਹਾਂ ਦੀ ਜਿਹੜਾ ਇੱਕ ਨੈਰੇਟਿਵ ਸਜਾਇਆ ਜਾ ਰਿਹਾ ਜੀ?
ਮੈਂ ਦੱਸਦਾ ਦਿੱਤਾ ਤੁਹਾਨੂੰ, ਟੋਟਲ ਬਦਲਾਈਜੇਸ਼ਨ ਹੋ ਚੁੱਕੀ ਆ ਅਕਾਲੀ ਦਲ ਦੀ ਟੋਟਲ।
ਪਰ ਅਕਾਲ ਤਖਤ ਸਾਹਿਬ ਮਹਾਨ ਹੈ, ਅਕਾਲ ਤਖਤ ਸਾਹਿਬ ਦਾ ਹੀ ਫੈਸਲਾ ਅਸੀਂ ਜੋ ਜੋ ਸੁਖਬੀਰ।
ਮੈਂ ਕਹਿ ਤੇ ਰਿਹਾ ਅਕਾਲ ਤਖਤ ਸਾਹਿਬ ਮਹਾਨ ਨੇ, ਮੈਂ ਪੂਰੇ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਕੋਈ ਸਵਾਲ ਨਹੀਂ ਚੁੱਕਿਆ। ਐਡਮਿਨਿਸਟ੍ਰੇਸ਼ਨ ਦੇ ਉੱਤੇ ਚੁੱਕਿਆ ਆ ਤੇ ਅਕਾਲੀ ਦਲ ਤੇ ਚੁੱਕਿਆ ਆ, ਜਿਹੜੇ ਉਹ ਉੱਥੇ ਹੱਥ ਜੋੜ ਕੇ ਖਲੋਤੇ ਸੀ ਅੱਜ ਤੋਂ ਚਾਰ ਦਿਨ ਪਹਿਲਾਂ ਵੀ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੈ। ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ sukhbir ਸਿੰਘ badal ਦਾ ਅਸਤੀਫਾ ਪ੍ਰਵਾਨ ਕਰਨ ਦੇ ਲਈ, ਕਿਉਂ ਨਹੀਂ ਕੀਤਾ ਗਿਆ? ਸਿੰਪਲ ਜਿਹਾ ਸਵਾਲ। ਤੁਸੀਂ ਭੱਜ ਰਹੇ ਹੋ, ਤੁਸੀਂ ਖੁਦ ਅਕਾਲ ਤਖਤ ਸਾਹਿਬ ਦੀ ਤੋਹੀਨ ਕਰ ਰਹੇ ਹੋ ਤੇ ਲੋਕਾਂ ਨੂੰ ਕਹਿ ਰਹੇ ਹੋ ਅਕਾਲ ਤਖਤ ਸਾਹਿਬ ਦੇ ਸੰਦੇਸ਼ ਮੰਨੇ ਜਾਣ। ਪਹਿਲਾਂ ਆਪ ਮੰਨੋ। ਸੌ ਹਜ਼ਾਰਾਂ ਸੰਦੇਸ਼ ਮੈਂ ਗਿਣਾ ਸਕਦਾ, ਦਲਜੀਤ ਸਿੰਘ ਚੀਮਾ ਸਾਹਿਬ ਆ ਕੇ ਬਹਿ ਜਾਣਗੇ, ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਨੇ ਤੇ ਅਕਾਲੀ ਦਲ ਭਾਜੂਗਾ ਉਹਦੇ ਤੋਂ।